Sarbjit sangrurvi ਦੀ ਰਚਨਾ। ਕਹਿੰਦੇ ਲੋਕੀ ਕਈ ਸੰਗਰੂਰਵੀ ਤਾਂ ਪਾਗਲ ਹੋਇਆ ਏ। ਕਹਿੰਦੇ ਲੋਕੀ ਕਈ ਸੰਗਰੂਰਵੀ ਤਾਂ ਪਾਗਲ ਹੋਇਆ ਏ। ਪਤਾ ਨਹੀਂ ਕਿਸ ਨੂੰ ਯਾਦ ਕਰ ਕਰ ਰੋਇਆ ਏ। ਪਤਾ ਨਹੀਂ ਕਿਸ ਨੂੰ ਯਾਦ ਕਰ ਕਰ ਰੋਇਆ ਏ। ਕੀ ਲਿਖਦਾ ਗਾਉਂਦਾ ਰਹਿੰਦਾ, ਕੁਝ ਸਮਝ ਨਾ ਸਾਨੂੰ ਆਉਂਦਾ ਏ, ਕੁਝ ਸਮਝ ਨਾ ਸਾਨੂੰ ਆਉਂਦਾ ਏ। ਪਤਾ ਨਹੀਂ ਕਿੱਥੇ ਰਹਿੰਦੀ ਉਹ, ਪਤਾ ਨਹੀਂ ਕਿੱਥੇ ਰਹਿੰਦੀ ਉਹ। ਨੈਣ ਜੋਤੀ ਕਹਿ ਜਿਸ ਨੂੰ ਬੁਲਾਉਂਦਾ ਏ, ਨੈਣ ਜੋਤੀ ਕਹਿ ਜਿਸ ਨੂੰ।